ਫਿਰੋਜ਼ਪੁਰ ਦੀ ਸਬਜ਼ੀ ਮੰਡੀ ਦੇ ਵਿੱਚ ਪੈ ਗਿਆ ਰੱਫੜ, ਪਰਚੀ ਨੂੰ ਲੈ ਕੇ ਹੋਇਆ ਝਗੜਾ, ਕਰ ਦਿੱਤੀ ਗਈ ਮੰਡੀ ਬੰਦ। ਕਿਸਾਨਾਂ ਦੇ ਨਾਲ ਨਾਲ ਆੜ੍ਹਤੀਆਂ ਨੂੰ ਵੀ ਕਰਨਾ ਪਿਆ ਪਰੇਸ਼ਾਨੀਆਂ ਦਾ ਸਾਹਮਣਾ। ਫਿਰੋਜ਼ਪੁਰ ਦੀ ਸਬਜ਼ੀ ਮੰਡੀ ਦੇ ਵਿੱਚ ਉਸ ਵੇਲੇ ਮਾਹੌਲ ਖਰਾਬ ਹੋਇਆ ਜਦੋਂ ਆੜ੍ਹਤੀਆਂ ਨੇ ਗੁੰਡਾਗਰਦੀ ਨੂੰ ਲੈ ਕੇ ਮੰਡੀ ਦੇ ਵਿੱਚ ਖਰੀਦਦਾਰੀ ਬੰਦ ਕਰ ਦਿੱਤੀ, ਮੰਡੀ ਬੰਦ ਕਰ ਦਿੱਤੀ। ਇਸ ਦੌਰਾਨ ਜਾਣਕਾਰੀ ਦਿੰ- ਦਿੰਦਿਆਂ ਆੜ੍ਹਤੀਆਂ ਨੇ ਕਿਹਾ ਕਿ ਮੰਡੀ ਦੇ ਵਿੱਚ ਕੁਝ ਲੋਕਾਂ ਦੇ ਵੱਲੋਂ ਧੱਕੇ ਨਾਲ ਪਰਚੀ ਕੱਟੀ ਜਾ ਰਹੀ ਸੀ, ਜਿਸ ਨਾਲ ਲੋਕਲ ਗੱਡੀਆਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਉਹਨਾਂ ਨੇ ਕਿਹਾ ਕਿ ਇਹ ਪਰਚੀ ਬੰਦ ਹੋਣੀ ਚਾਹੀਦੀ ਹੈ। ਇਸ ਸੰਬੰਧੀ ਉਹ ਕਈ ਵਾਰ ਮੰਡੀ ਬੋਰਡ ਦੇ ਅਧਿਕਾਰੀਆਂ ਨਾਲ ਗੱਲਬਾਤ ਕਰ ਚੁੱਕੇ ਹਨ, ਪਰ ਉਹਨਾਂ ਨੂੰ ਅ, ਕੋਈ ਵੀ ਹੱਲ ਨਹੀਂ ਮਿਲ ਸਕਿਆ ਤੇ ਨਾ ਹੀ ਉਹਨਾਂ ਦੀ ਕੋਈ ਸੁਣਵਾਈ ਕੀਤੀ ਜਾ ਰਹੀ ਹੈ। ਦੂਜੇ ਪਾਸੇ ਡਰਾਈਵਰ ਯੂਨੀਅਨ ਨਾਲ ਗੱਲ ਕੀਤੀ ਤਾਂ ਉਹਨਾਂ ਦਾ ਕਹਿਣਾ ਹੈ ਕਿ ਆੜ੍ਹਤੀਆਂ ਵੱਲੋਂ ਵਪਾਰੀ ਬਣ ਕੇ ਸਬਜ਼ੀਆਂ ਦੀ ਖਰੀਦ ਕੀਤੀ ਜਾਂਦੀ ਹੈ। ਉਹਨਾਂ ਨੇ ਆਰੋਪ ਲਗਾਇਆ ਕਿ ਆੜ੍ਹਤੀਆਂ ਵੱਲੋਂ ਘੱਟ ਰੇਟ ਤੇ ਬਾਹਰੋਂ ਗੱਡੀਆਂ ਮੰਗਵਾ ਕੇ ਸਬਜ਼ੀਆਂ ਬਾਹਰ ਭੇਜੀਆਂ ਜਾਂਦੀਆਂ ਹਨ, ਜਿਨ੍ਹਾਂ ਕਰਕੇ ਉਸ ਦਾ ਨੁਕਸ ਉਹਨਾਂ ਦਾ ਨੁਕਸਾਨ ਹੋ ਰਿਹਾ ਹੈ। ਦੋਵਾਂ ਧਿਰਾਂ ਦੇ ਵਿਵਾਦ ਦੌਰਾਨ ਮੰਡੀ ਵਿੱਚ ਫਸਲ ਲੈ ਕੇ ਆਏ ਕਿਸਾਨਾਂ ਨੂੰ ਵੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਕਿਸਾਨਾਂ ਦਾ ਕਹਿਣਾ ਹੈ ਕਿ ਆੜ੍ਹਤੀਆਂ, ਵਪਾਰੀਆਂ ਅਤੇ ਡਰਾਈਵਰ ਯੂਨੀਅਨ ਦੇ ਆਪਸੀ ਮਸਲੇ ਦੇ ਕਾਰਨ ਕਿਸਾਨਾਂ ਦੀਆਂ ਸਬਜ਼ੀਆਂ ਮੰਡੀ ਵਿੱਚ ਰੁਲ ਰਹੀਆਂ ਹਨ, ਜਿਸ ਕਾਰਨ ਉਹਨਾਂ ਦਾ ਭਾਰੀ ਨੁਕਸਾਨ ਹੋ ਰਿਹਾ ਹੈ।
ਤੂੰ ਡਰਾਈਵਰ ਏਕਤਾ ਜਿੰਦਾਬਾਦ, ਧੱਕੇਸ਼ਾਹੀ ਨਹੀਂ ਚਲੇਗੀ।
ਨਾਮ ਕੀ ਤੁਹਾਡਾ ਜੀ?
ਮੇਰਾ ਨਾਂ ਅੰਗਰੇਜ਼ ਸਿੰਘ ਹੈ ਜੀ।
ਅੰਗਰੇਜ਼ ਸਿੰਘ ਜੀ, ਕੀ ਮਸਲਾ ਹੈ?
ਇਹ ਮਸਲਾ ਜੀ ਲੋਕਲ ਗੱਡੀਆਂ ਦਾ ਜੀ। ਲੋਕਲ ਗੱਡੀਆਂ ਨਾਲ ਜਿਵੇਂ ਪਹਿਲਾਂ ਧੱਕੇ ਹੁੰਦੇ ਸੀਗੇ ਜੀ, ਅਤਿਆਚਾਰ ਹੁੰਦਾ ਸੀ, ਇਹ ਹੁਣ ਵੀ ਉਦਾਂ ਕਰਨਾ ਚਾਹੁੰਦੇ ਆ। ਹੁਣ ਯੂਨੀਅਨ ਸਾਰੀ, ਪਹਿਲਾਂ ਚਾਰ ਯੂਨੀਅਨਾਂ ਸੀ, ਚਾਰੀਆਂ ਯੂਨੀਅਨਾਂ ਧੱਕੇ ਹੋਣ ਕਰਕੇ ਹੀ ਇੱਕ ਕੀਤੀ ਹੈ ਵੀ ਇਹਨਾਂ ਨਾਲ ਕੋਈ ਧੱਕਾ ਨਾ ਹੋਵੇ, ਪਰ ਇਹ ਸਿਸਟਮ ਫੇਰ ਉਸੇ ਤਰ੍ਹਾਂ ਚਲਾਉਣਾ ਚਾਹੁੰਦੇ ਆ, ਜਿਵੇਂ ਕਿ ਬਾਹਰ ਦੀਆਂ ਗੱਡੀਆਂ ਮੰਗਾ ਕੇ ਘੱਟ ਰੇਟਾਂ ਦੇ ਗੱਡੀਆਂ ਲਾ ਲੀਆਂ, ਅਸੀਂ ਦੋ ਸੌ ਰੁਪਈਆ ਬਿਲਟੀ ਕੱਢ ਦਿਓ ਜੀ, ਸੌ ਕੱਢ ਦਿਓ ਜੀ। ਇਹ ਜੇ ਲੋਕਲ ਗੱਡੀ ਖੜੀ ਹੈ ਜੀ, ਲੋਕਲ ਗੱਡੀਆਂ ਦਾ ਜਿਹੜਾ ਰੁਜ਼ਗਾਰ ਹੈ ਇਹ ਖੋਣਾ ਚਾਹੁੰਦੇ ਆ। ਆਹ ਗੱਲ ਹੈ ਜੀ।
ਅਹ ਪਰਚੀ ਦਾ ਕੀ ਰੌਲਾ?
ਪਰਚੀ ਦਾ ਜੀ ਇਹ ਟਰਾਂਸਪੋਰਟਰ ਇੱਥੇ ਬੈਠੇ ਆ ਜੀ, ਪੱਚੀ ਪੱਚੀ ਸੌ ਕਮਿਸ਼ਨਾਂ ਲਈ ਜਾਂਦੇ ਆ, ਵਿੱਚੇ ਵਪਾਰੀ ਰਲੇ ਆ, ਵਿੱਚੇ ਯਾਰ ਦੇ ਸਾਰੇ ਰਲੇ ਮਿਲ ਕੇ ਕੰਮ ਆ ਜੀ। ਇਸ ਮਾਲੀ ਭੁਗਤ ਅਸੀਂ ਅੱਜ ਸਾਰਾ ਟਰਾਂਸਪੋਰਟਰ ਸਾਰਾ ਬੰਦ ਕਰਾਇਆ ਜੀ। ਜੋ ਗੱਡੀ ਅਸੀਂ ਸਾਰੀ ਯੂਨੀਅਨ ਦੇ ਵਿੱਚ ਗੱਡੀ ਲੈ ਆਏ ਆ ਤੇ ਜੋ ਇੰਨਾ ਧੱਕਾ, ਜਿਨ੍ਹਾਂ ਨਾਲ ਧੱਕਾ ਹੁੰਦਾ ਪਿਆ ਕੈਂਟਰਾਂ ਨਾਲ, ਗੱਡੀਆਂ ਲੋਕਲ ਵਾਲਿਆਂ ਨਾਲ, ਇਹ ਅਸੀਂ ਬੰਦ ਕਰਨਾ ਚਾਹੁੰਦੇ ਹਾਂ।
ਕਿੰਨੀ ਪਰਚੀ ਜਿਹੜੀ ਕੱਟੀ ਜਾ ਰਹੀ ਹੈ?
ਇਹ ਇੱਕ ਪ- ਪੁੱਛਣ ਤੇ ਜੀ ਇਹ ਪਤਾ ਲੱਗਾ ਜੀ ਇਹ ਪੱਚੀ ਪੱਚੀ ਸੌ ਰੁਪਈਆ ਕਮਿਸ਼ਨਾਂ ਲਈ ਜਾਂਦੇ ਟਰਾਂਸਪੋਰਟਰ ਜਿਹੜੇ ਬੈਠੇ ਆ। ਹਾਂਜੀ।
ਕੋਈ ਇਹ ਕਿਰਾਇਆ ਵੀ ਕੱਟਦੇ ਹੈਗੇ ਜੇ ਗੱਡੀ ਲੇਟ ਹੋ ਜਾਂਦੀ ਹੈ?
ਇਹ ਸ਼ਾਹ ਜੀ, ਜਦੋਂ ਗੱਡੀ ਕੋਈ ਪੰਦਰਾਂ ਮਿੰਟ ਵੀਹ ਮਿੰਟ ਗੱਡੀ ਅਹ, ਕਿਤੇ ਲੇਟ ਹੋ ਜਾਂਦੀ ਆ ਜਾਂ ਰਾਹ ਦੇ ਵਿੱਚ ਕੋਈ ਟ੍ਰੈਫਿਕ ਕਰਕੇ ਲੇਟ ਹੋ ਜਾਂਦੀ ਹੈ, ਤੇ ਉਹਦਾ ਜੋ ਕਿਰਾਇਆ ਬਣਦਾ, ਨਾ ਤਾਂ ਉਹਨੂੰ ਵਿਚਾਰੇ ਨੂੰ ਕੋਈ ਕਿਰਾਇਆ ਪੂਰਾ ਮਿਲਦਾ ਹੈ, ਨਾ ਉਹਨੂੰ ਕੋਈ ਤੇਲ ਖਰਚਾ ਮਿਲਦਾ। ਜੇ ਕੋਈ ਗੱਡੀ ਰਾਹ 'ਚ ਖਰਾਬ ਹੋ ਜਾਂਦੀ ਹੈ, ਨਾ ਉਹਨੂੰ ਕੋਈ ਤੇਲ ਖਰਚਾ ਮਿਲਦਾ ਹੈ। ਇਹ ਇਸੇ ਤਰ੍ਹਾਂ ਹੀ ਇਹ ਜਿੰਨਾ ਵੀ ਅਤਿਆਚਾਰ ਕਰਦੇ ਨੇ।
ਇਹ ਕਿਰਾਇਆ ਆੜਤੀ ਕੱਟਦੇ ਜਾਂ ਵਪਾਰੀ ਕੱਟਦੇ?
ਨਹੀਂ ਜੀ, ਇਹ ਆਪ ਹੀ ਵਪਾਰੀ ਹੈ ਤੇ ਆਪ ਹੀ ਆੜਤੀ ਹੈ ਜੀ।
ਮਤਲਬ ਉਹੀ ਵਪਾਰੀ ਹੈ ਤੇ ਉਹੀ ਆੜਤੀ ਹੈ।
ਹਾਂਜੀ, ਉਹੀ ਵਪਾਰੀ ਹੈ ਤੇ ਉਹੀ ਆੜਤੀ ਹੈ ਜੀ।
ਇਹ ਜਿਹੜੀ ਪਰਚੀ ਕੱਟੀ ਜਾ ਰਹੀ, ਕਿੰਨਾ ਵੱਲੋਂ ਕੱਟੀ ਜਾ ਰਹੀ ਹੈ?
ਕਿਹੜੀ ਹੈ ਜੀ?
ਜਿਹੜੀ ਪਰਚੀ ਕੱਟੇ ਦੇ
ਇਹ ਟਰਾਂਸਪੋਰਟਰ ਨਾਲ ਪਰਚੀ ਕੱਟੀ ਜਾ ਰਹੀ ਹੈ।
ਤਾਂ ਕੀ ਮੰਗ ਕੀ ਕਰਦੇ ਹੋ?
ਅਸੀਂ ਮੰਗ ਇਹੀ ਕਰਦੇ ਹਾਂ ਜੀ, ਜਿਹੜੀ ਸਾਡੇ ਕੋਲ ਲੋਕਲ ਗੱਡੀ ਹੈ, ਉਹ ਬਲੈਰੋ ਹੈ ਜਾਂ ਹਾਥੀ ਹੈ ਜਾਂ ਕੋਈ ਵੀ ਕੈਂਟਰ, ਅਸੀਂ ਉਹਨਾਂ ਨਾਲ ਧੱਕਾ ਨਹੀਂ ਹੋਣ ਦੇਣਾ ਜੀ। ਜੋ ਪ੍ਰੋਪਰ ਵੇ ਤੇ ਜੋ ਤਰੀਕੇ ਨਾਲ ਆਪਦਾ ਚੱਲਣ ਜੀ, ਜੋ ਵੀ ਆਪਦਾ ਮਾਲ ਇੱਥੋਂ ਲੋਡ ਹੁੰਦਾ, ਅਸੀਂ ਆਪਦੀ ਜ਼ਿੰਮੇਵਾਰੀ ਨਾਲ ਮਾਲ ਇਹਨਾਂ ਦੇ ਪਹੁੰਚਾਉਣੇ ਆ ਜੀ। ਜੇ ਕੋਈ ਰਾਹ 'ਚ ਹਵੀ ਨਾ ਵੀ ਹੁੰਦੀ ਹੈ, ਗੱਡੀ ਖਰਾਬ ਹੋ ਜਾਂਦੀ ਹੈ, ਉਹਨਾਂ ਦਾ ਰੁਜ਼ਗਾਰ ਨਾ ਮਰੇ ਜੀ, ਉਹਨੂੰ ਪੂਰਾ ਉਹਨਾਂ ਦਾ ਹੱਕ ਮਿਲੇ।
ਜਿਹੜਾ ਉਹਨਾਂ ਦਾ ਤੇਲ ਖਰਚਾ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਜਿਹੜਾ ਆੜ੍ਹਤੀਆ ਆ, ਉਹੀ ਵਪਾਰੀ ਆ ਤੇ ਉਹੀ ਟਰਾਂਸਪੋਰਟਰ।
ਹਾਂਜੀ। ਹਾਂਜੀ ਹਾਂਜੀ, ਉਹੀ ਤਾਂ।
ਠੀਕ ਹੈ, ਆੜ੍ਹਤੀਆ ਜਿਹੜਾ ਹੈਗਾ ਕਿਸਾਨਾਂ ਦਾ ਵੀ ਹੱਕ ਮਾਰ ਰਿਹਾ ਵਾ, ਟਰਾਂਸਪੋਰਟਰਾਂ ਦਾ ਵੀ ਹੱਕ ਮਾਰ ਰਿਹਾ।
ਹਾਂਜੀ ਹਾਂਜੀ, ਹਾਂਜੀ ਹਾਂਜੀ ਹਾਂਜੀ।
ਤੁਹਾਡਾ ਇਹੀ ਕਹਿਣਾ ਨਾ ਜੀ? ਤੁਸੀਂ ਹੁਣ ਅਗਾ ਕੀ ਮੰਗ?
ਨਹੀਂ, ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ, ਇਹ ਟਰਾਂਸਪੋਰਟਰ ਖਤਮ ਹੋਣੇ ਚਾਹੀਦੇ ਆ ਜੀ। ਇੱਥੇ ਲੋਕਲ ਯੂਨੀਅਨ ਬਣਨੀ ਹੈ ਜੀ। ਇਹ ਪਹਿਲਾਂ ਯੂਨੀਅਨਾਂ ਕਾਡੋ ਵਾਲੀ ਯੂਨੀਅਨਾਂ ਸੀਗੇ, ਸਾਰੀ ਯੂਨੀਅਨ ਨੇ ਇੱਕ ਇਕੱਠ ਕੀਤਾ ਇਹਨਾਂ ਦੇ ਰੇਟ ਕਰਕੇ ਤੇ ਵੇਟ ਕਰਕੇ। ਅੱਗੇ ਵੇਟ ਪੈਂਤੀ ਪੈਂਤੀ ਛੱਤੀ ਛੱਤੀ ਕੁਆਂਟਲ ਵੇਟ ਪਾ ਦਿੰਦੇ ਸੀਗੇ ਤੇ ਰੇਟ ਆਪਦੀ ਮਰਜ਼ੀ ਨਾਲ ਰੇਟ ਦਿੰਦੇ ਸੀਗੇ। ਜੋ ਘੱਟ ਭਾੜੇ ਵੀ, ਜਿਹੜਾ ਘੱਟ ਭਾੜਾ ਹੁੰਦਾ ਸੀਗਾ ਜੀ, ਉਹੀ ਗੱਡੀ ਲੈਂਦੇ ਸੀਗੇ। ਇਹ ਧੱਕਾ ਪਹਿਲਾਂ ਹੁੰਦਾ ਸੀਗਾ ਜੀ, ਇਹ ਧੱਕੇ ਕਰਕੇ ਅਸੀਂ ਇੱਕ ਯੂਨੀਅਨ ਕੀਤੀ ਹੈ ਤੇ ਹੁਣ ਇਹ ਫੇਰ ਉਹੀ ਸਿਸਟਮ ਹੈ ਜੀ, ਭਾਲਦੇ ਵੀ ਉਹੀ ਸਿਸਟਮ ਚਲਾਈਏ ਅਸੀਂ। ਹਾਂਜੀ।
ਨਾਮ ਹੈ ਜੀ ਤੁਹਾਡਾ?
ਸਾਡਾ ਨਾਮ ਬਲਵਿੰਦਰ ਸਿੰਘ ਹੈ ਜੀ।
ਤੁਸੀਂ ਸਬਜ਼ੀ ਮੰਡੀ, ਇਹ ਤੁਸੀਂ ਕਿਸਾਨ ਹੋ?
ਕਿਸਾਨ ਹਾਂ ਜੀ।
ਫਸਲ ਲੈ ਕੇ ਸਬਜ਼ੀ ਮੰਡੀ ਸਬਜ਼ੀ ਲੈ ਕੇ ਆਏ ਹੋ?
ਹਾਂਜੀ, ਲੈ ਕੇ ਆਏ, ਮਿਰਚਾਂ ਲੈ ਕੇ ਆਏ ਜੀ।
ਅੱਜ ਕੀ ਰੌਲਾ ਪਿਆ ਹੈਗਾ ਸਬਜ਼ੀ ਮੰਡੀ?
ਅੱਜ ਰੌਲਾ ਨੂੰ ਇਹ ਪਿਆ ਜੀ, ਇਹਨਾਂ ਵਜਨ ਜ਼ਿਆਦਾ ਪਾਉਂਦੇ ਨੇ ਤੇ ਇਹ ਜ਼ਿਆਦਾ ਪਾਉਂਦੇ ਨਹੀਂ, ਤੇ ਕਈਆਂ ਗੱਡੀ ਮਾੜੀ ਗੱਡੀ ਜਾਂ ਉਹ ਜਿਹੜਾ ਗਰਮੀ ਹੋਈ ਟਾਇਰ ਪਾੜ ਜਾਂਦੇ ਆ। ਇਹ ਕਹਿੰਦੇ ਉਹਨਾਂ ਹੀ ਸਾਨੂੰ ਪਾਉਣਾ ਚਾਹੀਦਾ ਵਜਨ, ਕਿੰਨਾ ਸਾਨੂੰ ਲੋਡ ਹੁੰਦਾ ਹੈ। ਤੇ ਜੇ ਪੰਦਰਾਂ ਵੀਹ ਮਿੰਟ ਗੱਡੀ ਲੇਟ ਹੋ ਗਈ, ਇਹਨਾਂ ਦੇ ਪੈਸੇ ਸਾਰੇ ਕੱਟੇ ਜਾਣੇ।
ਇਹ ਪੈਸੇ ਕੌਣ ਕੱਟਦੇ ਆ?
ਪੈਸੇ ਆੜ੍ਹਤੀ ਕੱਟਣੇ, ਇਹਨਾਂ ਹੀ ਲਿੰਕ ਉਹਨਾਂ ਦੇ ਆੜ੍ਹਤੀ ਕਰਨਾ, ਇਹਨਾਂ ਹੀ ਘਲਾਉਣੇ।
ਆੜ੍ਹਤੀ ਕੱਟਦੇ ਆ। ਗੱਡੀ 'ਚ ਜਿਹੜੀ ਸਬਜ਼ੀ ਲੋਡ ਹੁੰਦੀ, ਉਹ ਤਾਂ ਵਪਾਰੀਆਂ ਦੀ ਹੁੰਦੀ ਕਿ ਆੜ੍ਹਤੀਆਂ ਦੀ ਹੁੰਦੀ ਹੈ?
ਉਹ ਇਹਨਾਂ ਹੀ ਕਰਨਾ ਹੀ ਹੈ ਜੀ। ਸਬਜ਼ੀ ਵੀ ਇਹਨਾਂ ਹੀ ਖਰੀਦਣੀ ਹੈ, ਮਿਰਚਾਂ ਵੀ ਇਹਨਾਂ ਹੀ ਖਰੀਦਣੀਆਂ।
ਮਤਲਬ ਕਿ ਜਿਹੜੇ ਆੜ੍ਹਤੀ ਹੈ ਉਹੀ ਵਪਾਰੀ ਬਣੇ ਹੋਏ ਆ।
ਹਾਂ, ਉਹੀ ਵਪਾਰੀ ਇਹਨਾਂ ਦੇ ਨਾ ਸੜਕ ਇਹਨਾਂ ਹੀ ਫੋਨ ਕਰਨਾ ਹੈ। ਜੇ ਮੰਨ ਲਓ ਪੰਦਰਾਂ ਮਿੰਟ ਵੀ ਲੇਟ, ਮੰਨ ਲਓ ਡਰਾਈਵਰ ਦਾ ਐਮਰਜੈਂਸੀ ਵਾਲਾ ਜਾਂ ਮਾੜਾ ਫਾੜਕ ਪੈ ਗਿਆ, ਕੋਈ ਚੀਜ਼ ਪੈ ਗਈ, ਲੇਟ ਹੋ ਗਈ, ਇਹਨਾਂ ਦਾ ਕਿਰਾਇਆ ਨਾ ਉਹ ਤਾਂ ਮਿਲਣਾ ਹੀ ਕਰ, ਇਹਨਾਂ ਦਾ ਕਿਰਾਇਆ ਵੀ ਲਗਾ ਜਾਂਦਾ ਹੈ।
ਅੱਜ ਦੀ ਹੜਤਾਲ ਵਿੱਚ ਜਿਵੇਂ ਡਰਾਈਵਰ ਵੀ ਪਰੇਸ਼ਾਨ ਹੋ ਰਹੇ ਆ, ਕਿਸਾਨ ਵੀ ਪਰੇਸ਼ਾਨ ਹੋ ਰਹੇ, ਮਜ਼ਦੂਰ ਵੀ ਪਰੇਸ਼ਾਨ ਹੋ ਰਹੇ ਆ, ਇਹ ਪਰੇਸ਼ਾਨੀ ਦੇ ਦੋਸ਼ੀ ਕੌਣ ਨੇ?
ਹਾਂਜੀ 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 ਹਾਂਜੀ। ਦੋਸ਼ੀ ਦਾ ਤਾਂ ਮੁਖੀ ਮੁਖੀ ਬੰਦਾ ਹੀ ਹੈ।
ਕੌਣ ਨੇ, ਆੜ੍ਹਤੀਏ ਜਾਂ ਵਪਾਰੀ ਨੇ?
ਆੜ੍ਹਤੀਆਂ ਦਾ ਵਪਾਰ ਚੱਲਣਾ ਹੈ, ਆੜ੍ਹਤੀਆਂ ਹੀ ਨੇ। ਆੜ੍ਹਤੀਆਂ ਦਾ ਹੁਣ ਲਿੰਕ ਨਾਲ ਹੀ ਚੱਲਣਾ, ਇਹਨਾਂ ਦਾ ਲਾਹ ਹੀ ਦੇਣੀ, ਕਿੱਥੇ ਫੋਨ ਕੀਤਾ ਇਹਨਾਂ ਦਾ ਲੈ ਹੀ ਜਾਣੀ ਵਿਚਾਰਿਆਂ। ਡਿਮਾਂਡ ਤਾਂ ਇਹਨਾਂ ਹੀ ਕਰਨੀ, ਆੜ੍ਹਤੀਆਂ ਹੀ ਕਰਨਾ, ਜੋ ਕੁਝ ਕਰਨਾ ਇੱਥੋਂ ਹੀ ਚੱਲਣਾ ਹੈ।
ਹੁਣ ਹੁਣ ਤੁਸੀਂ ਕੀ ਮੰਗ ਕਰਦੇ?
ਅਸੀਂ ਤਾਂ ਮੰਗ ਕਰਦੇ ਸਾਡਾ ਸਮਾਂ ਵੀ ਗਏ ਉਹਨਾਂ ਸਹੀ ਦੇ ਲੱਦਿਆ ਜੇ ਲੋਡ ਹੋ ਜੇ ਤੋ ਉਹ ਆਂਦੇ ਤਿਆਰ ਨਹੀਂ ਹੋ ਗਏ ਆਏ ਉਹ ਜੂਨੀਅਰ ਚ।
ਕੀ ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਇਕਬਾਲ ਸਿੰਘ ਹੈ ਜੀ।
ਅਹ ਬਸ ਕੀ ਮਸਲਾ ਕੀ ਹੈ ਪਰਚੀ ਦਾ?
ਜਨਾਬ, ਇਹਨਾਂ ਯੂਨੀਅਨ ਬਣਾਈ ਸੀ ਅੱਜ ਤੋਂ ਛੇ ਸੱਤ ਮਹੀਨੇ ਪਹਿਲਾਂ। ਸੌ ਰੁਪਏ ਦੀ ਇਹਨਾਂ ਪਰਚੀ ਲਾਗੂ ਕੀਤੀ ਸੀ। ਜੀਪਾਂ ਵਾਲਿਆਂ ਨੂੰ ਘੇਰ ਘੂਰ ਕੇ ਆਦੀ ਯੂਨੀਅਨ ਬਣਾ ਲਈ। ਇਹਨਾਂ ਦੀ ਕੋਈ ਗੱਡੀ ਨਹੀਂ ਵੱਡੀ, ਕੋਈ ਕੁਝ ਨਹੀਂ ਹੈਗਾ। ਇਹ ਸਾਰੀਆਂ ਜਿਹੜੇ ਟਰਾਂਸਪੋਰਟ, ਤਿੰਨ ਚਾਰ ਟਰਾਂਸਪੋਰਟਾਂ ਸੀ, ਉਹਨਾਂ ਦੀਆਂ ਸਾਰਿਆਂ ਨੂੰ ਇਹਨਾਂ ਇਕੱਠਿਆਂ ਕਰਕੇ ਸੌ ਰੁਪਏ ਦੀ ਇਹਨਾਂ ਪਰਚੀ ਲਾ ਦਿੱਤੀ ਉਹਨਾਂ ਨੂੰ। ਉਸ ਤੋਂ ਬਾਅਦ ਜਦੋਂ ਸੀਜ਼ਨ ਚੱਲਿਆ ਮਟਰਾਂ ਦਾ, ਜਿਹੜੀ ਗੱਡੀ ਬਾਹਰ ਦੀ ਆਉਣ ਲੱਗੀ, ਕੈਂਟਰ ਆਉਣ ਲੱਗੀਆਂ, ਜਿਹੜੀਆਂ ਵੱਡੀਆਂ ਗੱਡੀਆਂ ਸੀ, ਜਿਹੜੀਆਂ ਮਤਲਬ ਬਾਹਰ ਦੀਆਂ ਸਟੇਟਾਂ ਵਿੱਚ ਮਾਲ ਲੈ ਕੇ ਜਾਂਦੀਆਂ ਨੇ, ਉਹਨਾਂ ਤੋਂ ਇਹ ਕਮਿਸ਼ਨ ਤਾਂ ਜਿਹੜਾ ਟਰਾਂਸਪੋਰਟ ਵਾਲੇ ਨੇ ਲੈਣਾ ਉਹ ਤਾਂ ਲੈਣਾ ਹੈ। ਇਹ ਜਾਂ ਪੰਦਰਾਂ ਸੌ ਰੁਪਇਆ ਪਰਚੀ, ਉਹਦੀ ਪਰਚੀ ਕੱਟ ਰਹੇ ਨੇ। ਇਹ ਉਹ ਰੋਲਾ ਹੈ ਜੀ।
ਜਿਹੜੀ ਇਹ ਪਰਚੀ ਦੀ ਤੁਸੀਂ ਗੱਲ ਕਰ ਰਹੇ ਹੋ, ਕੌਣ ਕੱਟ ਰਿਹਾ ਹੈ?
ਇਹ ਵੀਰ ਜੀ ਆ ਯੂਨੀਅਨ ਵਾਲੇ ਕੱਟ ਰਹੇ ਨੇ ਜਿਹੜੇ ਬੈਠੇ ਨੇ। ਆਪਾਂ ਹੁਣ ਉਹਨਾਂ ਨੂੰ ਕੀ ਕਹਿ ਸਕਦੇ ਹਾਂ? ਇਹ ਤਾਂ ਪ੍ਰਸ਼ਾਸਨ ਕਵੇ ਜੋ ਕਹਿਣਾ ਹੈ।
ਤਾਂ ਮੰਗ ਕੀ ਕਰਦੇ ਜੀ?
ਮੰਗ ਕਰਦੇ ਆ, ਜਿਹੜਾ ਅਮ, ਵਪਾਰੀ ਹੈ, ਇਹ ਜਿੱਥੋਂ ਮਰਜ਼ੀ ਗੱਡੀ ਮੰਗਵਾਵੇ, ਜਿੱਥੋਂ ਮਰਜ਼ੀ ਲੋਡ ਕਰੇ, ਆਪਦਾ ਕਿਰਾਇਆ ਮੁਕਾ ਕੇ ਲੋਡ ਕਰਦਾ ਵਪਾਰੀ, ਉਹਨੂੰ ਕੋਈ ਕੋਈ ਰੋਕ ਨਹੀਂ ਹੋਣੀ ਚਾਹੀਦੀ।
ਪਰਚੀ ਬੰਦ ਹੋਣੀ ਚਾਹੀਦੀ ਸਾਡੀ।
ਪਰਚੀ ਪਰਚੀ ਬੰਦ ਹੋਣੀ ਚਾਹੀਦੀ ਹੈ।
ਇਹ ਸ਼ਾਮ ਨੂੰ ਆ ਕੇ ਸ਼ਾਮ ਨੂੰ ਆ ਕੇ ਕਹਿੰਦੇ ਸਾਨੂੰ ਹਿਸਾਬ ਦਿਓ।
ਹਾਂਜੀ।
ਜਿਹੜੀ ਪੱਚੀ ਸੌ ਦੀ ਪਰਚੀ ਗੱਡੀ ਜਾਂਦੀ ਹੈ, ਕੋਈ ਬਾਹਰੋਂ ਗੱਡੀ ਆਈ, ਉਹਦੀ ਕੱਟੀ ਜਾਂਦੀ ਹੈ।
ਮਾੜੇ ਦੱਸੋ ਉਹਨਾਂ ਨੂੰ ਨਾ ਕਹਾਣੀ ਤੁਸੀਂ।
ਹਾਂਜੀ, ਗੱਡੀ ਦੀ ਪਰਚੀ, ਗ- ਗੱਡੀ ਵਾਲਾ ਆਉਂਦਾ ਹੀ ਨਹੀਂ। ਉਹਨੇ ਉਹ ਕਹਿੰਦਾ ਸਾਨੂੰ ਕਿਰਾਇਆ ਨਹੀਂ, ਵਾਰਾ ਨਹੀਂ ਹੈਗਾ, ਗੱਡੀ ਵਾਲਾ ਆਉਂਦਾ ਨਹੀਂ, ਮਾਲ ਇੱਥੇ ਪਿਆ ਰਹਿ ਜਾਂਦਾ ਆੜ੍ਹਤੀ।
ਇਹਨੂੰ ਪਤਾ
ਆੜ੍ਹਤੀਆਂ ਦੀਆਂ ਵੀ ਗੱਡੀਆਂ ਹੈਗੀਆਂ ਜੀ।
ਵੀਰ ਜੀ, ਇੱਥੇ ਆੜ੍ਹਤੀਆਂ ਦੇ ਕੋ- ਉਹ ਲੋਕਲ ਗੱਡੀਆਂ ਆਈਆਂ ਨੇ, ਬਾਹਰ ਦੀ ਸਟੇਟਾਂ ਵਾਸਤੇ ਕਿਸੇ ਦੀ ਕੋਈ ਗੱਡੀ ਨਹੀਂ ਹੈਗੀ, ਕੋਈ ਇੱਕ ਦੋ ਨੂੰ ਛੱਡ ਕੇ।
ਢੋਆ ਢੁਆਈ ਲਈ ਸਵੇਰ ਦੀ ਗੱਡੀਆਂ ਮੰਗੀ ਜਾਂਦੇ, ਗੱਡੀ ਦਿੰਦੇ ਕੋਈ ਨਹੀਂ।
ਤਾਂ ਕੀ ਕੀ ਲੱਗ
ਜਿਹੜਾ ਉਹ ਉਹਨੇ ਪੱਚੀ ਸੌ ਦੀ ਪਰਚੀ ਕੱਟੀ ਜਾਂਦੇ ਆ, ਉਹ ਗੱਡੀਆਂ ਦੀ ਕੱਟੀ ਜਾਂਦੀ, ਇਹਦੇ ਵਿੱਚ ਆੜ੍ਹਤੀਆਂ ਦਾ ਕੀ ਲੈਣਾ ਦੇਣਾ?
ਹਾਂਜੀ। ਆੜ੍ਹਤੀਆਂ ਦਾ ਕੋਈ ਲੈਣਾ ਦੇਣਾ ਨਹੀਂ, ਵਪਾਰੀ ਦੇ ਉੱਤੇ ਭਾਰ ਪੈਂਦਾ, ਵਪਾਰੀ ਅਹ, ਮਾਲ ਨਹੀਂ ਖਰੀਦਦਾ, ਆੜ੍ਹਤੀ ਕੀ ਕਰਨ? ਆੜ੍ਹਤੀ ਨੂੰ ਆੜ੍ਹਤ ਲੈ ਕੇ ਮਾਲ ਵਪਾਰੀ ਨੂੰ ਵੇਚਣਾ ਹੈ। ਲੇਕਿਨ ਵਪਾਰੀ ਨੂੰ ਵਾਰਾ ਹੀ ਨਹੀਂ ਹੈਗਾ, ਪੜਤਾ ਨਹੀਂ ਹੈਗਾ, ਉਹ ਕੀ ਕਰੇਗਾ? ਉਹਦੇ ਉੱਤੇ ਨਜਾਇਜ਼ ਖਰਚੇ ਪੈਣਗੇ। ਇਹ ਵਪਾਰ- ਮੰਨ ਲਓ ਪੰਦਰਾਂ ਸੌ ਰੁਪਇਆ ਗੱਡੀ ਦਾ ਜਿਹੜਾ ਖਰਚਾ ਪੈ ਗਿਆ, ਉਹ ਨਜਾਇਜ਼ ਹੈ ਨਾ, ਇਹ ਤਾਂ ਤੁਸੀਂ ਮੰਨਦੇ ਜੇ। ਜਦੋਂ ਪੰਦਰਾਂ ਸੌ ਰੁਪਇਆ ਗੱਡੀ ਨੂੰ ਹਰ ਹਰ ਗੱਡੀ ਨੂੰ ਪਰਚੀ ਲੈਣੀ ਹੈ ਨਾ, ਰੁਪਈਆ ਸ਼ਾਮ ਨੂੰ ਪੰਜਾਹ ਹਜ਼ਾਰ ਇਕੱਠਾ ਕਰਦੇ ਨੇ। ਜੇ ਪੱਚੀ ਗੱਡੀਆਂ ਲੱਗਦੀਆਂ ਨੇ, ਜੇ ਪੱਚੀ ਗੱਡੀਆਂ ਇਕੱਠੀਆਂ, ਪੱਚੀ ਗੱਡੀਆਂ ਮੰਨ ਲਓ ਲੱਗਦੀਆਂ ਨੇ ਮੰਡੀ ਵਿੱਚੋਂ, ਤੇ ਪੰਜਾਹ ਹਜ਼ਾਰ ਰੁਪਇਆ ਇਕੱਠਾ ਕਰਕੇ ਲੈ ਜਾਂਦੇ ਨੇ।
ਰੁਪਈਆ ਲੱਗਦਾ ਤੇ ਪੰਦਰਾਂ ਸੌ ਲਿੱਤੀ ਜਾਂਦੇ।
ਤਾਂ ਮੰਗ ਕੀ ਕਰਦੇ ਹੋ?
ਮੰਗ ਕਰਦੇ ਆ ਪਰਚੀ ਬੰਦ ਕਰਵਾਈ ਜਾਵੇ ਪ੍ਰਸ਼ਾਸਨ ਤੋਂ।
ਤੇ ਪੰਦਰਾਂ।
ਲਾਡੀ ਮੋਂਗਾ ਜੀ।
ਸਰ, ਮੰਡੀ 'ਚ ਕੀ ਮੁਸ਼ਕਲ ਆ ਰਹੀਆਂ ਨੇ?
ਸਰ, ਇੱਥੇ ਗੁੰਡਾ ਪਰਚੀ ਚੱਲ ਰਹੀ ਜੀ। ਉਹ ਸਾਨੂੰ ਗੱਡੀਆਂ ਨਹੀਂ ਲਾਉਣ ਦਿੰਦੇਗੇ। ਉਹ ਕਹਿੰਦੇ ਵੀ ਅਸੀਂ ਪਰਚੀ ਲੈਣੀ ਲੈਣੀ ਹੈ, ਅਸੀਂ ਤੁਹਾਨੂੰ ਗੱਡੀ ਨਹੀਂ ਲਾਉਣ ਦੇਣੀ ਕੋਈ ਵੀ।
ਕਿੰਨੇ ਟਾਈਮ ਤੋਂ ਇਹ ਗੁੰਡਾ ਪਰਚੀ ਚੱਲ ਰਹੀ ਹੈ?
ਇਹ ਤਿੰਨ ਚਾਰ ਮਹੀਨੇ ਤੋਂ ਚੱਲ ਰਹੀ ਹੈ ਜੀ।
ਤੇ ਕਿੰਨੀ ਕੱਟੀ ਜਾ ਰਹੀ ਹੈ?
ਪੰਦਰਾਂ ਸੌ ਰੁਪਏ ਦੀ।
ਪੰਦਰਾਂ ਸੌ। ਤਾਂ ਇਸ ਸੰਬੰਧੀ ਤੁਸੀਂ ਕਿਸੇ ਅਧਿਕਾਰੀ ਨਾਲ ਮੰਡੀ ਬੋਰਡ ਨਾਲ ਗੱਲਬਾਤ ਨਹੀਂ ਕੀਤੀ?
ਸਰ, ਗੱਲਬਾਤ ਕੀਤੀ ਪਰ ਕੋਈ ਸੁਣਵਾਈ ਕੋਈ ਨਹੀਂ ਹੈਗੀ ਸੀ। ਸਾਰੀ ਗੱਲਬਾਤ ਕੀਤੀ ਸਾਰਿਆਂ ਨਾਲ।
ਤਾਂ ਮੰਗ ਕੀ ਕਰਦੇ ਹੋ?
ਹਾਂਜੀ, ਮੰਗ ਇਹੀ ਕਰਦੇ ਵੀ ਸਾਨੂੰ ਜਿਹੜਾ ਸਾਡਾ ਮਤਲਬ ਕਿ ਕਾਰੋਬਾਰ ਹੈ ਸਹੀ ਚੱਲਣ ਦੇਣਾ ਚਾਹੀਦਾ।
ਪਰਚੀ ਬੰਦ ਹੋਣੀ ਚਾਹੀਦੀ।
ਪਰਚੀ ਬੰਦ ਹੋਣੀ ਚਾਹੀਦੀ ਹੈ।